ਪਾਣੀ ਵੇਸਟ ਕਰਦੇ ਆ ਇਹ। ਠੀਕ ਆ, ਉਧਰੋਂ ਤਾਂ ਝਾਕਦਾ ਨਹੀਂ ਕੋਈ। ਆਪਾਂ ਲਾਇਆ ਜੀ ਤਕਰੀਬਨ 800-900 ਬੂਟਾ।
ਠੀਕ ਆ, ਕਿੱਲੇ 'ਚ ਕਿੰਨਾ ਥਾਂ ਇਹ?
ਇਹ ਕਿੱਲੇ ਤੋਂ ਭੋਰਾ ਵੱਧ ਹੋਊ। ਹਾਂ।
ਠੀਕ ਆ, ਕਿੰਨੇ ਬਾਈ ਕਿੰਨੇ ਤੇ ਲਾਇਆ ਜੇ ਗੱਲ ਕਰੀਏ ਆਪਾਂ ਇਹਦੀ?
ਇਹ ਬਾਈ 7 ਫੁੱਟ, 11 ਫੁੱਟ ਪਰਿਓਂ ਲੰਬਾਈ ਆ।
ਠੀਕ ਆ।
ਤੇ 5 ਬਾਈ 5 ਦਾ ਲਵਾਇਆ, ਟ੍ਰਾਇੰਗਲ ਨਾਲ ਲਾ ਲਓ ਚਾਹੇ, ਬੂਟੇ ਤੋਂ ਬੂਟਾ 5 ਫੁੱਟ।
ਠੀਕ ਆ।
ਠੀਕ ਆ ਜੀ। ਆਹ ਬੂਟੇ 200 ਲਾਇਆ ਸੀ ਫਤਿਹ ਦੇ ਬਰਥਡੇ ਵਾਲੇ ਦਿਨ।
ਆਹਾ।
ਆਹ।
ਠੀਕ ਆ।
ਹਨਾ।
ਇਹ ਵੀ ਕਲੋਨ ਹੀ ਹੈ?
ਇਹ ਵੀ ਕਲੋਨ ਹੀ ਆ।
ਠੀਕ ਆ। ਤੇ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਕਲੋਨ? ਤੁਸੀਂ ਪਹਿਲੇ ਜਾਣਕਾਰੀ ਕਿੱਥੋਂ ਮਿਲੀ ਕਲੋਨ ਦਾ ਵੀ ਕਲੋਨ ਲਾਈਏ ਆਪਾਂ? ਵੈਸੇ ਤਾਂ ਦੇਸੀ ਪਹਿਲਾਂ ਚੱਲ ਦੇਸੀ ਚੱਲਦਾ ਜੀ ਆਪਣੇ।
ਮੈਨੂੰ ਉਹ ਤੋਂ ਥੋੜਾ ਜ਼ਿਆਦਾ ਇੰਟਰਸਟ ਵਧਿਆ ਮੇਰਾ।
ਜਿਹੜੇ ਉੱਥੋਂ ਤਿਆਰ ਹੋ ਗਏ।
ਜਿਹੜੇ ਉਹ ਲਾਏ ਸੀ ਮੈਂ, ਹਾਂ, ਉਹ ਮੈਨੂੰ ਬਾਈ ਲੈਣ ਆ ਗਏ। ਮੈਂ ਪਹਿਲਾਂ 3 ਲੱਖ ਮੰਗ ਲਿਆ। ਫੇਰ ਮੈਨੂੰ ਕਿਸੇ ਕੋਈ ਬੰਦਾ ਕਹਿੰਦਾ, "ਯਾਰ ਥੋੜੇ ਆ ਪੈਸੇ, ਤੂੰ ਪੈਸੇ ਘੱਟ ਮੰਗੀ ਜਾਂਦਾ।" ਫੇਰ ਮੈਂ ਕਿਹਾ ਵੀ ਨਹੀਂ ਦੇਣਾ ਨਹੀਂ। ਫੇਰ ਮੈਂ ਨਾ ਦੇਣ ਵਾਲਾ ਕੰਮ ਕਰਕੇ ਮੈਂ ਕਿਹਾ ਵੀ ਦੇਣੇ ਤਾਂ ਹੈ ਨਹੀਂ। ਉਹ ਮੁੰਡੇ ਕੌਡੀ ਕੁੱਡੀ ਵਾਲੇ ਸੀ ਗਾਹਾਂ, ਉਹ ਕਹਿੰਦੇ, "ਬਾਈ ਸਾਡਾ ਕੰਮ ਚੱਲ ਪਊ ਯਾਰ।" ਮੈਂ ਕਿਹਾ, "ਚੱਲ ਤੁਸੀਂ ਚੱਲ ਕੇ ਆਇਓ, ਕੋਈ ਨਹੀਂ।"
ਸਹੀ ਗੱਲ ਹੈ।
ਤੇ ਮੈਂ ਉਹਨੂੰ